ਇੱਕ ਵਿਅਕਤੀ ਦੇ ਉੱਤੇ ਲਗਾਤਾਰ ਪੁਲਿਸ ਦੇ ਵੱਲੋਂ ਨਜ਼ਰ ਬਣਾ ਕੇ ਰੱਖੀ ਗਈ ਸੀ। ਜਦੋਂ ਉਸ ਦੀ SKODA ਗੱਡੀ ਨੂੰ ਘੇਰ ਕੇ ਦੇਖਿਆ ਤਾਂ ਉਸ ਦੀ ਤਲਾਸ਼ੀ ਲੈਣ ਦੌਰਾਨ ਜਿਹੜੇ ਪੁਲਿਸ ਅਧਿਕਾਰੀ ਸੀ, ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਦੱਸ ਦਈਏ ਕਿ ਉਸ SKODA ਗੱਡੀ ਦੇ ਵਿੱਚ ਜਿਹੜੀਆਂ ਲੱਖਾਂ ਦੇ ਹਿਸਾਬ ਦੇ ਨਾਲ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਅਤੇ ਨਾਲ ਹੀ ਜਿਹੜੇ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਨਸ਼ੀਲੀਆਂ ਸ਼ੀਸ਼ੀਆਂ ਜਿਹੜੀਆਂ ਨੇ, ਉਹ ਬਰਾਮਦ ਹੋਈਆਂ ਨੇ। ਸਾਰੀ ਘਟਨਾ ਜਿਹੜੀ ਆ ਉਹ ਮੋਗਾ ਦੀ ਦੱਸੀ ਜਾ ਰਹੀ ਆ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਜਿਸ ਦੇ ਤਹਿਤ ਜਿਹੜੇ ਨਸ਼ਾ ਤਸਕਰਾਂ ਦੇ ਉੱਤੇ ਪੰਜਾਬ ਪੁਲਿਸ ਦਾ ਸ਼ਿਕੰਜਾ ਕੱਸਿਆ ਜਾ ਰਿਹਾ। ਉੱਥੇ ਮੋਗਾ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਆ। ਦੱਸ ਦਈਏ ਕਿ ਮੋਗਾ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਦੇ ਉੱਤੇ ਲਗਾਤਾਰ ਨਜ਼ਰ ਬਣਾ ਕੇ ਰੱਖੀ ਜਾ ਰਹੀ ਸੀ। ਜਦੋਂ ਟਰੈਪ ਲਾ ਕੇ ਉਸ ਦੀ SKODA ਗੱਡੀ ਨੂੰ ਘੇਰਿਆ ਗਿਆ ਤੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਜਿਹੜੀਆਂ ਬੇਹੱਦ ਹੈਰਾਨ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਨੇ ਤੇ ਨਾਲ ਹੀ ਜਿਹੜੀਆਂ ਪੀਣ ਵਾਲੀਆਂ ਨਸ਼ੀਲੀਆਂ ਸ਼ੀਸ਼ੀਆਂ ਨੇ, ਉਹ ਵੀ ਬਰਾਮਦ ਹੋਈਆਂ ਨੇ। ਦੱਸ ਦਈਏ ਕਿ ਬੜੇ ਦਿਨਾਂ ਤੋਂ ਪੁਲਿਸ ਦੀ ਇਹ ਜਿਹੜੀ ਅੱਖ ਦੇ ਵਿੱਚ ਇਹ ਬੰਦਾ ਰੜਕ ਰਿਹਾ ਸੀ ਤਾਂ ਪੁਲਿਸ ਨੇ ਟਰੈਪ ਲਾ ਕੇ ਘੇਰ ਲਈ SKODA ਗੱਡੀ। ਤਲਾਸ਼ੀ ਦੌਰਾਨ ਜਿਹੜੇ ਨੇ ਉਹ ਸਾਰਿਆਂ ਦੇ ਹੋਸ਼ ਉੱਡੇ ਨੇ। ਜਦੋਂ ਪੁਲਿਸ ਦੇ ਵੱਲੋਂ ਇਸ ਦੀ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਜਿਹੜਾ ਉਹ 11,56,700 ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ ਨਾਲ 4500 ਨਸ਼ੀਲੀਆਂ ਸ਼ੀਸ਼ੀਆਂ ਸਮੇਤ ਉਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਗੋਲੀਆਂ ਦੀ ਮਾਰਕੀਟ ਦੇ ਵਿੱਚ ਕੀਮਤ 4 ਕਰੋੜ ਤੋਂ ਵਧੇਰੇ ਦੱਸੀ ਜਾ ਰਹੀ ਹੈ। ਦੋਸ਼ੀ ਨਸ਼ਾ ਸਪਲਾਈ ਨੈਟਵਰਕ ਦਾ ਮੇਨ ਜਿਹੜਾ ਆਰਗੇਨਾਈਜ਼ਰ ਸੀਗਾ। ਮਾਮਲੇ ਵਿੱਚ ਪੂਰੀ ਤਫਤੀਸ਼ ਜਾਰੀ ਹੈ। ਇਸ ਤਹਿਤ ਬੈਕਵਰਡ ਅਤੇ ਫਾਰਵਰਡ ਲਿੰਕਾਂ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਪੂਰੇ ਨੈਟਵਰਕ ਦਾ ਖਾਤਮਾ ਕੀਤਾ ਜਾ ਸਕੇ। ਤਾਂ ਹੁਣ ਮੋਗਾ ਦੇ ਵਿੱਚ ਜਿਹੜਾ ਨਸ਼ੇ ਦਾ ਜਿਹੜਾ ਪੂਰਾ ਰੈਕਟ ਚੱਲ ਰਿਹਾ ਸੀ, ਤਾਂ ਹੁਣ ਉਸ ਦਾ ਮਾਸਟਰਮਾਈਂਡ ਆ ਜਿਹੜਾ ਉਹ ਪੁਲਿਸ ਦੇ ਹੱਥੇ ਚੜਿਆ। ਦੱਸ ਦਈਏ ਕਿ ਉਸ ਮਾਸਟਰਮਾਈਂਡ ਦੇ ਕੋਲੋਂ ਜਿਹੜਾ 11.5 ਲੱਖ ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ ਤੇ 4500 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕੀਤੀਆਂ ਨੇ, ਜਿਸ ਦੀ ਜਿਹੜੀ ਮਾਰਕੀਟ ਵੈਲਿਊ ਆ, ਮਾਰਕੀਟ ਕੀਮਤ ਆ, ਉਹ 4 ਕਰੋੜ ਤੋਂ ਵੱਧ ਦੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਲਗਾਤਾਰ ਜਦੋਂ ਤੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਆ, ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਜਿਹੜਾ ਇਸ ਵਿਅਕਤੀ ਦੇ ਉੱਪਰ ਪੂਰੀ ਜਿਹੜੀ ਨਿਗਾਹ ਏ ਉਹ ਪੰਜਾਬ ਪੁਲਿਸ ਦੇ ਵੱਲੋਂ ਬਣਾ ਕੇ ਰੱਖੀ ਹੋਈ ਸੀ, ਕਿਉਂਕਿ ਨਸ਼ਾ ਤਸਕਰੀ ਦੇ ਜਿਹੜੇ ਇਲਜ਼ਾਮ ਇਸ ਵਿਅਕਤੀ ਦੇ ਉੱਪਰ ਸੀਗੇ। ਜਿਹੜਾ ਮੂੰਹ ਬੰਨ ਕੇ ਤੁਹਾਨੂੰ ਤਸਵੀਰਾਂ ਦੇ ਵਿੱਚ ਬੈਠਾ ਨਜ਼ਰ ਆ ਰਿਹਾ, ਇਹ ਉਹੀ ਵਿਅਕਤੀ ਆ ਜਿਸ ਨੇ ਪੂਰੇ ਮੋਗਾ ਦੇ ਵਿੱਚ ਜਿਹੜਾ ਇਸ ਨਸ਼ੇ ਦਾ ਰੈਕੇਟ ਆ ਉਹ ਖੜਾ ਕੀਤਾ ਸੀ, ਤਸਕਰੀ ਦਾ ਰੈਕੇਟ ਖੜਾ ਕੀਤਾ ਸੀ। ਇਹ ਉਸ ਦਾ ਮੁੱਖ ਜਿਹੜਾ ਮਾਸਟਰਮਾਈਂਡ ਆ, ਇਸ ਦੇ ਜ਼ਰੀਏ ਜਿਹੜਾ ਪੂਰਾ ਨਸ਼ਾ ਸਪਲਾਈ ਕੀਤਾ ਜਾਂਦਾ ਸੀ। ਇਹ ਉਹੀ ਵਿਅਕਤੀ ਆ ਜਿਹਨੇ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਸੁੰਨੀਆਂ ਕੀਤੀਆਂ, ਕਿੰਨੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ। ਇਸ ਦੋਸ਼ੀ ਨੂੰ ਤੁਸੀਂ ਦੇਖ ਸਕਦੇ ਹੋ ਜਿਸ ਦਾ ਮੂੰਹ ਬੰਨਿਆ, ਇਸ ਦੇ ਕੋਲੋਂ ਜਿਹੜੀ ਏਡੀ ਵੱਡੀ ਸਮੱਗਰੀ ਖੇਪ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਆ, ਜਿਸ ਦੇ ਵਿੱਚ 11,56,700 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ, ਜਿਨ੍ਹਾਂ ਦੇ ਵਿੱਚ ਟਰਾਮਾਡੋਲ ਜਾਂ ਹੋਰ ਕਈ ਜਿਹੜੇ ਕੈਪਸੂਲ, ਨਸ਼ੀਲੇ ਕੈਪਸੂਲ ਨੇ, ਉਹ ਬਰਾਮਦ ਕੀਤੇ ਨੇ ਤੇ ਨਾਲ ਹੀ ਜਿਹੜੀਆਂ 4500 ਨਸ਼ੀਲੀਆਂ ਸ਼ੀਸ਼ੀਆਂ, ਜਿਹੜੀ ਦਵਾਈ ਪੀ ਕੇ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹ ਨਸ਼ੀਲੀਆਂ ਸ਼ੀਸ਼ੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਇਹ ਸਾਰੀ ਨਸ਼ੇ ਦੀ ਖੇਪ ਦੀ ਜੇ ਮਾਰਕੀਟ ਵੈਲਿਊ ਦੀ ਗੱਲ ਕਰੀਏ ਤਾਂ 4 ਜਿਹੜਾ ਕਰੋੜ ਤੋਂ ਵਧੇਰੇ ਦੀ ਦੱਸੀ ਜਾ ਰਹੀ ਆ। ਹੋਰ ਕੀ ਕੁਝ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਆਓ ਸੁਣਦੇ ਹਾਂ।
ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀਡੀ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਹੇਠ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਦੋਸ਼ੀ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਖਿਲਾਫ ਐਫਆਈਆਰ ਨੰਬਰ 79 ਥਾਣਾ ਸਿਟੀ ਮੋਗਾ 226185 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ 2,80,800 ਟਰਾਮਾਡੋਲ ਨਸ਼ੀਲੀਆਂ ਗੋਲੀਆਂ, 8,75,000 ਪ੍ਰੀਗੈਬਾਲਿਨ 300 mg capsule, 4500 codeine syrup 100 ml, 52,500 drug money ਤੇ ਇੱਕ ਗੱਡੀ SKODA ਇਹ ਤੋਂ ਬਰਾਮਦ ਕੀਤੀ ਗਈ ਹੈ।